ਏਕੇ ਦੇ ਨਾਲ ਚੱਲਾਂਗੇ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਗਦਰੀ ਗੁਲਾਬ ਕੌਰ ਦੀਆਂ ਵਾਰਸਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਜਾਨ ਦਿਆਂਗੇ ਕੁਰਸੀ ਤੋਂ।
ਹਾਂਜੀ ਭੈਣ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਦੀਪ ਕੌਰ ਆ।
ਹਾਂਜੀ, ਤੁਸੀਂ ਕਿਵੇਂ ਅੱਜ ਇੱਥੇ ਇਕੱਠੇ ਹੋਏ ਹੋ, ਕੀ ਚਾਹੁੰਦੇ ਹੋ?
ਅੱਜ ਅਸੀਂ ਇੱਥੇ ਜਿਹੜਾ ਬਰਨਾਲੇ ਹਸਪਤਾਲ ਦੇ ਵਿੱਚ ਇਕੱਠੇ ਹੋਏ ਆ, ਜੋ ਕਿ ਸਾਡੀਆਂ ਸਾਰੀਆਂ ਹੀ ਆਸ਼ਾ ਵਰਕਰ ਤੇ ਫੈਸੀਲੇਟਰ ਭੈਣਾਂ, ਜੋ ਕਿ ਬੜੀਆਂ ਹੀ ਨਿਗੂਣੀਆਂ ਜੇ ਇਨਸੈਂਟਿਵ ਦੇ ਉੱਤੇ ਕੰਮ ਕਰਦੀਆਂ ਨੇ, ਪਰ ਅਸੀਂ ਅਠਾਰਾਂ ਤਰੀਕ ਤੋਂ ਲੈ ਕੇ ਇਹ ਸਰਕਾਰ ਨੂੰ ਦੱਸਿਆ ਹੋਇਆ ਸੀ ਵੀ ਸਾਨੂੰ ਮੀਟਿੰਗ ਦਾ ਟਾਈਮ ਦੇ ਕੇ ਸਾਡੇ ਨਾਲ ਗੱਲਬਾਤ ਕਰਨ। ਸਾਡੇ ਇਸ ਸਰਕਾਰ ਨੇ ਭੱਤੇ ਕੱਟ ਲਿਆ ਉਸ ਸਬੰਧ ਦੇ ਵਿੱਚ। ਪਰ ਇੱਕ ਪਾਸੇ ਇੱਥੋਂ ਦਾ ਸਿਹਤ ਮੰਤਰੀ ਸਾਨੂੰ ਇਹ ਗੱਲ ਕਹਿ ਰਿਹਾ ਕਿ ਤੁਸੀਂ ਮਲੇਰੀਆ ਦਾ ਜਾਂ ਡੇਂਗੂ ਦਾ ਸਰਵੇ ਕਰੋ, ਕਿਉਂਕਿ ਬਾਰਿਸ਼ ਦੇ ਕਾਰਨ ਸਾਨੂੰ ਵੀ ਪਤਾ ਸਾਡੇ ਏਰੀਆ ਦੇ ਵਿੱਚ ਪਾਣੀ ਖੜਾ, ਬਿਮਾਰੀਆਂ ਚਾਹੇ ਸਕਿਨ ਦੀਆਂ ਨੇ ਚਾਹੇ ਡੇਂਗੂ ਮਲੇਰੀਆ ਗਾ, ਉਹਨੇ ਫੈਲਣਾਗਾ। ਉਹਦੇ ਨਾਲ ਜਿੱਥੇ ਆਸ਼ਾ ਵਰਕਰ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਆ, ਉੱਥੇ ਪੱਚੀ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਆਸ਼ਾ ਵਰਕਰਾਂ ਦੀ ਹੜਤਾਲ ਰੱਖੀ ਹੋਈ ਆ। ਪਰ ਸਰਕਾਰ ਉਹਨਾਂ ਦੀ ਮੰਗ ਮੰਨਣ ਦੀ ਬਜਾਏ ਉਹ ਕਹਿੰਦੀ ਆ ਵੀ ਲੋਕ ਜਾਣ ਢੱਠੇ ਖੂਹ 'ਚ, ਲੋਕ ਮਰਦੇ ਆ ਮਰਨ। ਵੀ ਇੱਕ ਪਾਸੇ ਸਰਕਾਰ ਸਿਰਫ ਉਹਨਾਂ ਨੇ ਕਿਹਾ ਤਾਂ ਖਬਰ ਲਵਾਉਣੀ ਆ, ਸਰਕਾਰ ਨੇ ਖਬਰ ਲਵਾਤੀ ਵੀ ਡੇਂਗੂ ਮਲੇਰੀਆ ਆਸ਼ਾ ਵਰਕਰਾਂ ਕੰਮ ਕਰ ਰਹੀਆਂ ਨੇਗੀਆਂ, ਕਿਉਂਕਿ ਸਰਕਾਰ ਨੇ ਤਾਂ ਆਪਦੇ ਮਤਲਬ ਕਿ ਇੱਕ ਢੋਂਗ ਰਚਨਾ, ਵੋਟਾਂ ਲੈਣੀਆਂ ਹੁੰਦੀਆਂ ਨੇਗੀਆਂ।
ਹਾਂਜੀ, ਇੱਕ ਭੈਣ ਜੀ ਇੱਥੇ ਬਰਨਾਲੇ ਦੇ ਵਿੱਚ ਪਹੁੰਚੇ ਹੋਏ ਹੋ ਤੁਸੀਂ, ਇੱਥੇ ਤਾਂ ਹੜ੍ਹ ਬਹੁਤ ਆਏ ਹੋਏ ਨੇ, ਤੁਸੀਂ ਇੰਨੇ ਜਾਣੇ ਇਕੱਠੇ ਕਿਵੇਂ ਹੋ ਗਏ? ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ ਨੂੰ ਤੇ ਸਿਹਤ ਮੰਤਰੀ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਦੋਂ ਜਦੋਂ ਗੱਲ ਹੱਕਾਂ ਦੀ ਆ ਜੇ, ਫਿਰ ਲੋਕ ਡਰਦੇ ਨਹੀਂ ਹੁੰਦੇ, ਨਾ ਮੀਂਹ ਤੋਂ, ਨਾ ਹਨੇਰੀਆਂ ਤੋਂ, ਨਾ ਧੁੱਪ ਤੋਂ, ਨਾ ਤੂਫਾਨਾਂ ਤੋਂ। ਉਦੋਂ ਜਾਬਤੇ ਵਾਲੇ ਲੋਕ ਸੰਘਰਸ਼ ਕਰਦੇ ਹੁੰਦੇ ਨੇ। ਜਿੰਨਾ ਇਹ ਸਰਕਾਰ ਨੂੰ ਕੱਲ੍ਹ ਦੀ ਨੂੰ ਇਹ ਲੱਗ ਰਿਹਾ ਸੀ ਵੀ ਸ਼ਾਇਦ ਮੀਂਹ ਪੈ ਰਿਹਾ, ਆਹ ਭੈਣਾਂ ਸੰਘਰਸ਼ ਨਹੀਂ ਕਰਨਗੀਆਂ, ਘਰਾਂ ਚੋਂ ਨਹੀਂ ਉੱਠਣਗੀਆਂ, ਪਰ ਇਹਨਾਂ ਭੈਣਾਂ ਨੇ ਵਰ੍ਹਦੇ ਮੀਂਹ ਦੇ ਵਿੱਚ ਜਦੋਂ ਮੋਢੇ ਮੋਢੇ ਤੱਕ ਪਾਣੀ ਸੀ, ਸਬ ਸੈਂਟਰਾਂ ਤੇ ਜਾ ਕੇ ਆਪਦੀ ਆਵਾਜ਼ ਨੂੰ ਬੁਲੰਦ ਕੀਤਾ ਸੀ। ਇਹ ਤਾਂ ਉਦੋਂ ਨਹੀਂ ਟਿਕੀਆਂ। ਅੱਜ ਤਾਂ ਫੇਰ ਮੌਸਮ ਥੋੜਾ ਸਾਫ਼ ਹੋਇਆਗਾ। ਜਾਣੀ ਕਿ ਮੌਸਮ ਦੀ ਜੇ ਗੱਲ ਕਰਦੇ ਆ, ਜਿਨ੍ਹਾਂ ਨੂੰ ਸਰਕਾਰ ਹੜ੍ਹ ਦਾ ਰੂਪ ਕਹਿੰਦੀ ਹੈਗੀ, ਕੋਈ ਹੜ੍ਹ ਨਹੀਂ ਆਏ ਇੱਥੇ। ਇਹ ਪੰਜਾਬ ਦੇ ਲੋਕਾਂ ਨੂੰ ਸਮਝ ਲੈਣਾ ਚਾਹੀਦਾਗਾ। ਉਹ ਵੱਡੇ ਨਾਲੇ, ਉਹ ਕੱਸੀਆਂ ਸੂਏ, ਉਹ ਨਦੀਆਂ ਦਰਿਆ ਜਿਹੜੇ ਸਰਕਾਰ ਨੂੰ ਨਵੇਂ ਬਣਾ ਦੇਣੇ ਚਾਹੀਦੇ ਸੀ, ਉਹਨਾਂ ਦੀ ਮੁਰੰਮਤ ਕਰਕੇ ਲਿਪਾ ਪੋਚੀ ਕੀਤੀ ਸੀ, ਉਹ ਦਰਿਆ ਟੁੱਟੇ ਨੇ, ਉਹਦੇ ਨਾਲ ਆਇਆਗਾ ਪਾਣੀ, ਜਾਣੀ ਕਿ ਉਹਦੀ ਵੀ ਜ਼ਿੰਮੇਵਾਰ ਸਰਕਾਰ ਆ। ਜਿੱਥੇ ਮੁਰਗੀਆਂ ਦੇ ਮੁਆਵਜ਼ੇ ਦਿੰਦੀ ਸੀ, ਲੋਕਾਂ ਦੇ ਘਰ ਢਹਿ ਗਏ, ਲੋਕਾਂ ਦੀਆਂ ਫਸਲਾਂ ਮਰ ਗਈਆਂ, ਇਹ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਆਹ ਨਗੂਣੀਆਂ ਤਨਖਾਹਾਂ।